ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵਾਂਗੇ, ਠੀਕ ਹੋਵਾਂਗੇ ਤੇ ਪ੍ਰਮਾਤਮਾ ਠੀਕ ਹੀ ਰੱਖੇ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾ ਰਹੇ ਹਾਂ ਮਿੱਸੀਆਂ ਰੋਟੀਆਂ, ਠੀਕ ਹੈ? ਮਿੱਸੀ ਰੋਟੀ ਪਤਾ ਕਿੰਦੀ? ਇਹ ਛੋਲਿਆਂ ਦੀ ਆ, ਵਿੱਚ ਬੱਕਰੀ ਛੋਲੇ ਵੀ ਆ ਨਾ। ਤੇ ਵਿੱਚ ਪਾ ਰਹੇ ਪਿਆਜ਼, ਠੀਕ ਹੈ? ਤੇ ਭਾਈ ਦੱਸਿਓ ਕਿਹਨੂੰ ਕਿਹਨੂੰ ਮਿੱਸੀ ਰੋਟੀ ਪਸੰਦ ਹੈ। ਥੋੜ੍ਹੀ ਬਣਾਵਾਂਗੇ ਆਪਾਂ ਨਾ। ਐਂ ਤਾਂ ਕੋਈ ਨਹੀਂ ਆਂਦੇ ਵੀ ਨਾ ਬੋਲ ਤੂੰ।
ਹਾਂ।
ਹਾਂ, ਵਧੀਆ ਨਹੀਂ ਕੋਈ ਮਿੱਸੀ ਰੋਟੀ ਥੋੜ੍ਹੀ ਬਣਾਵਾਂਗੇ, ਫਿਰ ਮੈਂ ਆਖਿਆ ਆਪਣੇ ਤੇ ਫਿਰ ਉਹਨਾਂ ਨੂੰ ਲੂਣ ਮਿਰਚ ਪਾ ਲਵਾਂ। ਬੋਲਣਾ ਨਹੀਂ ਜਾਂਦਾ ਹੈਗਾ, ਗੂੰਗੀ ਤਾਂ ਨਹੀਂ ਹੈਗੀ?
ਗੂੰਗੀ ਆ ਮੈਂ।
ਹੁਣ ਇਹਦੇ ਚ ਪਾਤੀ ਆਪਾਂ ਮਿਰਚੀ।
Red chilli.
Red chilli ਪਾਤੀ, ਵਾਹਵਾ ਪਾਸਾਂ ਮੈਂ ਤੇਰੀ ਲੱਗਣ। ਹੁਣ ਇਹਦੇ ਚ ਕੀ ਪਾਤੀ ਆਪਾਂ? ਹਲਦੀ। ਸੁਮਨ ਦਾ ਵਿਆਹ ਕਰਨਾ ਜਲਦੀ। ਇਹ ਬੋਲਦੀ ਨਹੀਂ, ਮਰਦੀ ਨਹੀਂ। ਮਗਰ ਕੌਣ ਆਇਆ?
ਮਗਰ ਰੋਡਾ ਆਇਆ ਖੜਾ, ਤੈਨੂੰ ਦਿਖਾਵਾਂ ਰੋਡਾ ਸਾਡਾ?
ਸਾਡਾ ਰੋਡੂ ਮੋਡੂ ਕੌਣ?
ਸਾਡਾ ਰੋਡਾ ਵਿਖਾਵਾਂ? ਆ ਰੋਡਾ ਹੈ।
ਦੀਵਾ ਜਗਾ।
ਓਏ, ਨਹਾ ਲੈ ਤੇ ਜਾਂਦਾ ਰਹਿ।
ਮੈਂ ਜਾਂਦਾ ਰਾਜ ਖਾ ਆ ਕੋਈ ਬਲਾ।
ਚਾਚਾ ਵੀ ਤਿਆਰ ਹੈ।
ਚਾਚਾ ਤੇ ਡੈਡੀ ਤਿਆਰ ਹੈ ਨਾ ਹੁਣ?
ਤੇਰੇ ਘਰ ਅੱਛਾ ਪੈ, ਹਾਏ ਯਾਰ, ਨਹੀਂ।
ਦੂਜੀ ਪੈਂਟ ਸ਼ਰਟ ਕੋਈ ਪਈ?
ਉਹ ਵੀ ਨਾ ਪਾ, ਉਹ ਵੀ ਨਾ ਪਾ। ਪਤਾ ਕਿਹੜਾ ਪਾ ਤੂੰ? ਤੈਨੂੰ ਮੈਂ ਪ੍ਰੈਸ ਕਰਕੇ ਦੇਣੀ ਕੱਪੜੇ, ਠੀਕ ਹੈ? ਜਿਹੜੀ ਚੋਕਲੇਟੀ ਜਿਹੀ ਪੈਂਟ ਹੈ ਔਰ ਉਹਦੇ ਨਾਲ ਫਿੱਕੇ ਜਿਹੇ ਤੇ ਕੁਛ ਲਿਖਿਆ ਹੋਇਆ ਹੈ ਨਾ, ਉਹ ਵਾਲੀ ਸ਼ਰਟ।
ਤੂੰ ਪਾ ਲੈ। ਨਹੀਂ ਤੇ ਤੇਰੇ ਕੱਪੜੇ ਕੋਈ ਨਹੀਂ ਹੈਗੇ ਹੁਣ।
ਉਹ ਪੈਂਟ ਨੂੰ ਥੋੜ੍ਹੀ ਢਿੱਲੀ ਕਰਾਉਣ ਵਾਲੀ।
ਤੇ ਬੈਲਟ ਪਈ ਹੈ ਨਾ, ਤੇਰੀ ਬੈਲਟ ਪਾਈ ਜਾਵੀਂ।
ਬੈਲਟ ਨਾਲ ਫਿਰ ਇਕੱਠੇ ਨੇ ਪੈਂਟ।
ਤੂੰ ਰਹਿਣ ਦੇ, ਮੈਂ ਤੈਨੂੰ ਪ੍ਰੈਸ ਕਰਕੇ ਦਿੰਨੀ ਆ, ਠੀਕ ਹੈ? ਜਿਹੜਾ ਸੂਟ ਤੈਨੂੰ ਦੱਸੀ ਨਹੀਂ, ਉਹ ਸੂਟ ਪਾ ਤੂੰ।
ਕਰ ਦੇ ਪ੍ਰੈਸ, ਨਹੀਂ ਤੇ ਪਜਾਮਾ ਕੁੜਤਾ ਪਾ ਜੀ।
ਤੈਨੂੰ ਮੈਂ ਸੂਟ ਪ੍ਰੈਸ ਕਰਕੇ ਦੇਣੀ ਆ।
ਕਰਕੇ ਦੇ ਦਿੰਦੀ ਆ।
ਉਹ ਵਾਲਾ ਸੂਟ ਪਾ ਲੈ ਬਸ ਤੂੰ।
ਨਹੀਂ ਪੁੱਤੂ, ਤੇ ਧਨੀਆ ਤੋੜ ਕੇ ਲੈ ਨਾਲ ਤੂੰ।
ਧਨੀਆ ਮੈਨੂੰ ਤੋੜਨੀ ਨਹੀਂ ਆਉਂਦੀਆਂ।
ਰੋਟੀ ਖਾਣੀ ਆਂਦੀ ਹੈ?
ਰੋਟੀ ਖਾਣੀ ਨਹੀਂ ਆਉਂਦੀ।
ਇਹ ਤੂੰ ਕੱਟ ਕਰ ਦੇ ਥੋੜਾ ਜਿਹਾ, ਤੂੰ ਆ ਜਾ।
ਮੰਮੀ ਦੋਹਰੀ ਖੜਕਾ ਰਹੀ ਹੈ, ਖੜਕਾ ਰਹੀ ਹੈ, ਖੜਕਾ ਰਹੀ ਹੈ, ਖੜਕਾ ਰਹੀ ਹੈ, ਖੜਕਾ ਰਹੀ ਹੈ।
ਸੋਟਾ ਬੜਾ ਵੱਡਾ ਹੈ ਤੇਰੇ।
ਧਨੀਆ, ਧਨੀਆ, ਧਨੀਆ।
ਅੱਜ ਸਾਡੇ ਪਿੰਡ 'ਚ ਵਿਆਹ ਹੈਗਾ ਤੇ ਲਾਡੀ ਕਹਿੰਦਾ ਮੈਂ ਜਾਂਦਾ ਨਹੀਂ।
ਘਰ ਦੇ ਦੋ ਮੈਂਬਰ ਵਿਆਹ ਤੇ ਭੇਜ ਰਹੇ ਧੱਕੇ ਨਾਲ।
ਦੋ ਮੈਂਬਰ ਵਿਆਹ ਤੇ ਭੇਜ ਰਿਹਾ, ਧੱਕੇ ਨਾਲ ਭੇਜ ਰਿਹਾ। ਤੇ ਦੂਜੀ ਗੱਲ, ਸਾਨੂੰ ਆਸ ਪੜੋਸ ਸਾਡਾ ਕੋਈ ਜਾ ਨਹੀਂ ਰਿਹਾ, ਨਹੀਂ ਤਾਂ ਅਸੀਂ ਚੱਲ ਜਾਂਦੇ। ਸੁਮਨ ਦਾ ਪਤਾ ਕੀ ਕਹਿੰਦੀ? ਕਹਿੰਦੀ ਆਈਸਕ੍ਰੀਮ ਲੱਗੀ, ਫਿਰ ਜਾਣਾ ਹੈਗਾ।
ਸਾਡੇ ਜਾਂਦੇ ਹੀ ਨਹੀਂ, ਭਾਬੀ ਜਾਂਦੀ ਮੈਂ ਚੱਲ ਜਾਂਦੀ, ਭੂਆ ਜਾਂਦੀ ਮੈਂ ਚੱਲ ਜਾਂਦੀ।
ਥੋੜਾ ਘਿਓ ਲੈ, ਵਿੱਚ ਘਿਓ ਪਾ ਲਾ।
ਕੀ ਪਤਾ ਹੁਣ ਟਾਈਮ ਭੂਆ ਆ ਜਾਵੇ। ਮਨੀ।
ਦੇਖੋ ਕੀ ਤਰ੍ਹਾਂ ਮਜ਼ਾ।
ਪੁੱਛਣ ਮੈਂ ਕਿੰਨ ਜਾਣਾ।
ਮੈਂ ਪੁੱਛੇ ਨਹੀਂ, ਘਿਓ ਕੱਢ ਲੈ ਫਰਿੱਜ ਚੋਂ, ਥੋੜਾ ਘਿਓ ਪਾ ਕਿਵੇਂ ਰੋਟੀ ਬਣ ਜਾਣੀ?
ਮਿੱਸੀਆਂ ਰੋਟੀਆਂ ਬਣਾ ਰਹੇ ਹਾਂ। ਅੱਜ ਆ ਮੈਂ ਨਿਊ ਸੂਟ ਲਿੱਤਾ, ਨਿਊ ਸੂਟ। ਹੁਣ ਸਟਿਚ ਕਰਾਂਗੇ, ਸਟਿਚ।
ਐ ਰੋਂਦੀ ਸੀ ਵੀ ਮੈਂ ਕਿਹਾ ਚੱਲ ਲੈ ਦਈਏ।
ਆਹ ਦੇਖ ਲਓ, ਧਨੀਆ ਵਾਸ਼ ਹੋ ਰਹੀ ਹੈ। ਮੰਮਾ ਕੱਟ ਕਰਨਗੇ। ਅੱਜ ਅਸੀਂ ਮਿੱਸੀ ਰੋਟੀ ਖਾਵਾਂਗੇ।
ਮੇਰਾ ਜੀ ਤਾਂ ਨਹੀਂ ਕਰ ਰਿਹਾ, ਸਵੇਰੇ ਮੈਂ ਸੁਮਨ ਨੂੰ ਦੋ ਸ਼ਲੋਕ ਸੁਣਾਏ ਆ।
ਮਿੱਚੀ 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 ਰੋਟੀ ਖਾਵਾਂਗੇ।
ਘਿਓ ਪੰਘਰਿਆ ਹੀ ਕੋਈ ਨਹੀਂ ਹੈ ਨਾ।
ਚਾਹ ਬਣਾਈ ਥੋੜੀ ਜਿਹੀ।
ਪਾਣੀ ਤਾਂ ਗਰਮ ਕਰ ਲਓ। ਜਾਣਾ ਨੇ ਤਾਂ, ਜੇ ਨਹੀਂ ਜਾਣਾ ਤਾਂ ਫਿਰ।
ਆ ਵਿਆਹ ਤੇ ਜਾਣ ਲੱਗੇ ਆ।
ਪਾਣੀ ਤਾਂ ਗਰਮ ਕਰ ਲਓ, ਕੰਮ ਕਰਨ ਲੱਗੇ ਹੀ ਮਰਨਾ ਪੈਂਦਾ ਨੇ।
ਕਰਨੇ ਆ, ਤੂੰ ਆ ਸੀਨ ਬਣਾ ਮੇਰਾ ਵਿੱਚ ਆਂਦਾ ਤੇ ਕੱਢ ਕੇ
11 ਵਜ ਗਏ, ਕਦੋਂ ਜਾਣਾ? 1 ਵਜੇ ਜਾਣਾ?
ਹਾਂ, ਤੇ ਜਾਣਾ ਸੋਕਣਾ ਨੇ ਤਾਂ ਜਾਓ।
ਪੱਕਾ ਯਾਰ ਕੋਈ ਉਹਨੇ ਕੋਈ ਕੋਈ ਗਿਆ ਕੋਈ ਨਹੀਂ ਦੇਣੇ ਨਾ।
ਉਹ ਨਾਣਾ ਨੇ ਤਾਂ ਨਾ ਲਓ।
ਨਾ ਨੇ ਇਹ ਜਿੰਨ ਬਣਾ ਨਵਾਨਾ ਮੈਂ ਕਰਦਾਰੀ ਬਣਾਣੀ।
ਤੇ ਫਿਰ ਪਾਣੀ ਗਰਮ ਰੱਖੇਗਾ ਤਾਂ ਲਾਡੀ ਨਾਵੇਗਾ।
ਹਲਦੀ ਜ਼ਿਆਦਾ ਪਾਈ ਨੀ ਤੂੰ ਅੱਜ? ਬਣਾ ਤੇ।
ਹਲਦੀ ਆਟੇ 'ਚ ਜਮਾ ਨਹੀਂ ਪਤਾ ਲੱਗਣਾ ਬਣਾ ਤੇ।
ਲੱਗਣਾ ਨਹੀਂ।
ਮੈਂ ਮਾਰ ਨਹੀਂ ਸਕਦੀ ਜਦੋਂ ਮਰ ਦੋਸ ਲਈ। ਘਿਓ ਪੰਘਰਾ ਹੀ ਕੋਨੀ ਹੈਗਾ ਤੇਰਾ ਘਿਓ।
ਤੇ ਪੱਟ ਲੈ, ਵਿੱਚ ਖੁਰ ਜਾਣਾ ਹੈ।
ਤੇ ਆ ਵੇਖੋ ਆਪਾਂ
ਲਾਡੀ ਨਹੀਂ ਜਾਂਦਾ ਈ।
ਆਟੇ ਵਿੱਚ ਮਿਕਸ ਕਰਤਾ ਸਾਰਾ ਕੁਛ ਤੇ ਹੁਣ ਆਪਾਂ ਆਟਾ ਗੁੰਨ ਲੈਣਾ।
ਅਜੇ ਚੱਲ ਜਾ। ਕੈਂਸਲ ਕਰ, ਰੁਕ ਜਾ, ਉਹਨਾਂ ਨੇ ਕੈਂਸਲ ਕਰਤਾ। ਤੂੰ ਜਾਏਂਗਾ ਤਾਂ ਠੀਕ ਆ, ਨਹੀਂ ਮੈਂ ਵੀ ਜਾਂਦਾ।
ਨਹੀਂ।
ਹੁਣ
ਮੰਗੀ ਯਾਰ 2 ਰੁਪਏ ਦੇ ਮੈਂ 2 ਰੁਪਏ।
ਕੀ ਹੋਇਆ ਜੀ? ਕੀ ਕਹਿਣਾ, ਮੈਂ ਨਹੀਂ ਜਾਂਦਾ।
ਇਹਨਾਂ ਪਹਿਲਾਂ ਤੂੰ ਬਣਾ ਲੈ ਪੁੱਛਿਆ ਕਿ
ਸਾਡੇ ਘਰੇ ਵਿਆਹ ਤੇ ਬੰਦੇ ਜਾਣ ਵਾਲੇ ਕੋਈ ਆ ਤੂੰ ਨਾਲ ਕੋਈ।
ਰੋਟੀ ਫਿਰ ਬਣਾਈਏ ਨਹੀਂ, ਕਮਾਲ ਹੈ।
ਹੈਂ?
ਫਿਰ ਰੋਟੀ
ਰੋਟੀ ਬਣ ਰਹੀ ਹੈ।
ਨਹੀਂ, ਉਹ ਜੋ ਨਾ ਗਏ ਦੋਨੇ ਫਿਰ।
ਕਿਉਂ ਨਾ ਗਿਆ ਜਾਵਣਗੇ।
ਰੋਟੀ ਤਾਂ ਫਿਰ ਵੀ ਤਾਂ ਘਰੇ ਖਾਤਾ ਹੈ ਨਹੀਂ।
ਫਿਰ ਪੁੱਤ ਜਾ, ਉਹ ਫਿਰ ਉਹ ਤੂੰ ਕੀ ਖਾ ਕੇ ਉਹ ਨਿਉਂਦਰਾ ਵੀ ਖਾਣਾ ਨੇ।
ਉਹ ਰੋਟੀ ਨਹੀਂ ਖਾਂਦੇ ਅੰਨੇ ਅਸੀਂ ਤਾਂ ਘਰੇ ਖਾਂਦੇ ਨੇ।
ਵਾਹ ਮਤ ਬਣ ਗਏ।
ਕੋਈ ਇੱਕ ਅੱਧੇ ਯਾਰ ਮਿੱਸਾ ਸਾਡਾ ਕੋਈ ਜੀ ਨਹੀਂ ਕਰਦਾ।
ਚਲੋ ਬਈ ਹੁਣ ਇੱਕ ਵਾਰੀ ਅਸੀਂ ਨਾ
ਕੋਡ ਆਇਆ ਜੀ।
ਕੋੜ ਥੋੜੀ ਆਇਆ।
ਮਿੱਸੀਆਂ ਰੋਟੀਆਂ ਬਣਾ ਕੇ ਤਿਆਰ ਕਰਤੀ ਤਾਂ ਹੁਣ ਖਾਣ ਲੱਗੇ। ਸੁਮਨ ਪਹਿਲੇ ਹੱਲੇ ਆ ਵੇਖ ਲਓ। ਸਹੀ ਵਿਖਾ ਵਿੱਚ ਰੋਟੀ ਕਿਵੇਂ ਬਣਦੀ ਹੁੰਦੀ ਮਿੱਸੀ ਵਿੱਚ ਕੀ ਕੁਛ ਹੈ।
ਤੰਦੂਰ ਤੇ ਕਿਵੇਂ ਲਾਈਆਂ ਦਿਖਾਣੀ ਸੀ।
ਵੇਖੋ ਤੰਦੂਰ ਤੇ ਰੋਟੀ, ਮਿੱਸੀ ਰੋਟੀ ਹੈ।
ਤੰਦੂਰ ਤੇ ਲਾਈਆਂ ਦਿਖਾਣੀਆਂ ਸੀ ਇੱਕ।
ਤੇ ਆ ਵੇਖੋ ਨਾਲ ਸਬਜ਼ੀ ਕੱਦੂਆਂ ਦੀ, ਨਾਲ ਲੱਸੀ। ਠੀਕ ਹੈ। ਰੋਟੀ ਵੇਖੋ ਤੰਦੂਰੀ ਰੋਟੀ ਹੈ। ਕੈਮਰਾ ਹੋਰ ਹੈ ਵਿੱਚ। ਮਿਰਚ ਸਹੀ ਨਾ। ਆਓ ਫਿਰ ਖਾਓ। ਖਾ ਕੇ
ਬੱਦਲ ਹੋ ਗਿਆ।
ਮੌਸਮ ਚੇਂਜ ਹੋ ਗਿਆ ਅੱਜ ਮੌਸਮ। ਪਿੰਡ ਸਾਡੇ ਵਿਆਹ ਆਇਆ ਅੱਜ, ਉਹ ਮੀਂਹ ਪਵਾਊਗਾ।
ਬੋਲਦੇ ਸੁਮਨ ਕੁਛ ਅੱਜ ਨਹੀਂ। ਬੜੇ ਅੱਜ ਪਰੇਸ਼ਾਨ ਹੋ ਰਹੇ ਆ। ਸਾਡੇ ਘਰ ਦੇ ਬੰਦੇ ਇੰਨੇ ਨਿਕੰਮੇ ਹਨ, ਇੰਨੇ ਨਿਕੰਮੇ ਹਨ ਵੀ ਹੱਦ ਤੋਂ ਜ਼ਿਆਦਾ। ਅੱਜ ਅਸੀਂ ਇੰਨੇ ਪਰੇਸ਼ਾਨ ਹੋ ਰਹੇ, ਬਹੁਤ ਜ਼ਿਆਦਾ ਟੈਨਸ਼ਨ ਹੋਈ ਵੀ ਤਿਆਰ ਹੋ ਕੇ ਮੰਡੀ ਜਾਣਾ ਸੀ।
ਮੈਂ ਬੈਗ ਤਿਆਰ।
ਸੁਮਨ ਤਿਆਰ ਹੋ ਕੇ ਵੇਖੋ, ਆਹ ਲੈ, ਅੱਜ ਸੁਮਨ ਦੇ ਸਿਰ 'ਤੇ ਪਾਣੀ ਹੈ ਜੀ।
ਦੱਸ ਦੋ ਫਿਰ ਮੈਂ ਸਿਰ ਖੋਲਾਂ।
ਚਲਦੇ ਆ, ਜਾ ਕੇ ਤਾਂ ਵਾਪਸ ਤਾਂ ਆ ਜਾਵਾਂਗੇ, ਕੋਈ ਪਕੜਦਾ ਤਾਂ ਨਹੀਂ ਨਾ।
ਅਦਰ ਕੀ ਹੈ? ਇਹ ਕੀ ਹੈ? ਇਹ ਨਾਗਿਨ।
ਠੀਕ ਹੈ, ਲਾਡੀ ਬਿਨਾਂ ਨਾਤੇ ਤੋਂ ਕੱਪੜੇ ਪਾ ਲਏ ਲਾਡੀ ਨੇ ਤੇ ਜਾਂਦੇ ਹਾਂ ਅਸੀਂ, ਵੇਖਦੇ ਹੈਗੇ ਕੀ ਬਣਦਾ। ਤੂੰ ਦੱਸ ਦੇ, ਉਹ ਜਿੰਦੇ ਕੋਲ ਉਹਦੇ ਕੋਲ ਰੱਖਣੇ ਹੈਗੇ ਨਾ, ਜਿੰਦੇ ਕੋਲ ਆਪਾਂ ਸੋਨਾ ਲੈਣੇ ਕਿ ਕਿਸੇ ਹੋਰ ਕੋਲ ਰੱਖ ਦਈਏ ਅਸੀਂ?
ਉਹਨ ਦੇਗਾ ਨਾ 2000 ਰੁਪਏ ਦੇਣਾ ਅਗਲਾ ਸੀ, ਪਹਿਲਾਂ 2000 ਰੁਪਏ ਦੇ ਕੇ ਜਾਓ, ਫਿਰ ਬੇਇੱਜ਼ਤੀ ਕਰ ਦਿੱਤੀ।
ਵੇਚ ਮੈਂ ਉਹ ਜਾਣੇ ਤੇ ਤੂੰ ਜਾਣ ਭਾਈ ਸਰ, ਮੈਂ ਤਾਂ ਅੰਕਲ ਮੈਂ ਤਾਂ ਕਿਸੇ ਹੋਰ ਦੇ ਲਿਆਈ ਆ, ਮੈਨੂੰ ਕਿਸੇ ਨੇ ਕਿਹਾ ਸੀਗਾ, ਮੈਂ ਲੈ ਆਈ।
ਔਰ ਆ ਫਿਰ ਉਹੀ ਗੱਲ ਅਗਲਾ ਫਿਰ ਗੱਲ
ਓਏ ਸਕੂਟਰੀ ਤੇ,
ਉਹਨੂੰ ਤਾਂ ਇਹ ਜਾਂ ਤਾਂ ਉਹਨੇ ਕੋਲ ਆਖੀ ਸੀ ਵੀ ਉਹ ਨਾ ਪਤਾ ਕੀ ਗੱਲ ਆ, ਹੋਮ ਦਾ
ਸਕੂਟਰੀ ਚਲਾ।
ਸਕੂਟਰੀ ਚਲੀ ਤੂੰ, ਤੇਲ ਕੋਨੀ ਮੋਟਰਸਾਈਕਲ।
ਖਾਏ
ਚੰਗਾ ਠੀਕ ਹੈ। ਸੁਮਨ, ਉਹ ਵਾਲੀ ਮੁੰਦਰੀ ਜਿਹੀ ਪਈ ਜਿਹੜੀ ਉਹ ਮੇਰੇ ਵਾਲੀ ਤੇ ਉਹ ਜਿਹੜੀ ਚੱਕ ਲੈ ਜਾ ਹੈ।
100 ਰੁਪਏ ਲਾਇਆ ਤੇਲ ਪਾਣੀ ਪਤਰਾ
ਤੇਰੇ ਨਾਲ ਲੱਭਣੀ ਪੈਣੀ ਕਿੱਥੇ ਹੁਣ?
ਆਲਾ
ਅਜੇ ਵਾਲੀ ਤਾਂ ਟੁੱਟੀ ਪਈ, ਸਿੱਧੀ ਜਿਹੀ ਕਰਾ ਲਾਂਗੇ, ਨਹੀਂ ਤਾਂ ਟਪਾ ਦੇਵਾਂਗੇ ਮੁੰਦਰੀ ਅਜੇ ਵਾਲੀ। ਜਾਣੇ ਹੀ ਸੁਨਿਆਰੇ ਕੋਲ ਆਪਾਂ ਤਲਾਵਾਂਗੇ ਨਾਲੇ।
ਹਾਂ, ਵੇਚਣੀ ਥੋੜੀ ਆ ਉਹ।
ਉਹ ਸਿੱਧੀ ਕਰਾ ਲੈਨੇ ਫਿਰ।
ਹਾਂ, ਵੇਚਣ ਨੂੰ ਫਿਰਦੇ ਨੇ, ਕਮਾਲ ਹੈ ਤੇ ਕੱਲ ਨੂੰ ਬੰਦਾ ਬੁੱਢਾ ਉਹਨੂੰ ਘਰੋਂ ਕੱਢ ਦੇਵੇਗੀ।
ਅਜੇ ਚੱਪਲਾਂ ਤਾਂ ਲੈ ਲੈ, ਤੇਰੇ ਚੱਪਲਾਂ ਗੰਢਾਵਾਂਗੇ। ਲਾਡੀ, ਚੱਪਲਾਂ ਲੈ ਲੈ, ਮੈਂ ਗੰਢਾ ਕੇ ਲਿਆ ਸੀ ਪੁੱਤਰ, ਤੇਰੇ ਪਾਵਣ ਨੂੰ ਕੋਈ ਨਹੀਂ ਹੋਵੇ।
ਲੈ ਲੈ।
ਗੜਾ ਕਿਹੜਾ ਗੜਾ ਕੇ
ਨਹੀਂ ਨਹੀਂ, ਉਹ ਪਤਾ ਹੀ ਨਹੀਂ ਲੱਗਣਾ, ਉਹ ਥੱਲੇ ਲਾ ਦਿੰਦੇ ਨੇ ਉਹਦੇ ਤੇ ਤਾਂ ਨਹੀਂ ਨਹੀਂ ਹੁੰਦਾ ਅੰਦਾਜ਼ਾ ਯਾਰ।
ਕਿ ਨਵਾਂ ਜੋੜਾ 100 ਰੁਪਏ ਦਾ ਲੈ ਲਵੇਂ। ਆ ਜਾ ਫਿਰ।
ਮੈਂ ਘਰੇ ਨਹੀਂ ਤਿਆਰ ਕਰ, ਮੈਂ ਲੈ ਅੱਛਾ।
ਇਹਨੂੰ ਘਰੇ ਤਿਆਰ ਕਰ ਲਵਾਂਗਾ।
ਆ ਵੇਖੋ, ਪੈਸਟੀ ਲਿਆਂਦੀ ਹੈ, ਠੀਕ ਹੈ।
ਖੜੇ।
ਤੇ ਆ ਵੇਖੋ ਸੁਮਨ ਕਿਵੇਂ। ਚੱਲ ਤੂੰ ਹੁਣ ਉਹ ਖਾ ਲੈ, ਅਸੀਂ ਆ ਕੇ ਸਿਆ ਖਾਵਾਂਗੇ।
ਮੈਂ ਟੈਸਟ ਕਰ ਲੂੰ।
ਹਾਂ ਠੀਕ ਹੈ, ਟੈਸਟ ਕਰ ਲਾਂਗੇ। ਹੁਣ ਲਾਡੀ ਗਿਆ। ਸੁਮਨ ਰੋਜ਼ ਰੋਂਦੀ, ਕਹਿੰਦੀ ਪੈਸਟੀ ਲਿਆਣੀ, ਪੈਸਟੀ ਲਿਆਣੀ, ਅੱਜ ਲੈ ਹੀ ਆਈ ਹੈ, ਵੇ ਖਾ ਕੇ ਲੱਗ ਜਿਵੇਂ।
ਡੈਡੀ,
ਮੈਂ ਨਹੀਂ ਖਾਂਦਾ। ਮੈਂ ਕਿੰਦੇ ਕੋਲ ਰੱਖਿਆ ਨੇ?
ਤੂੰ ਕਰੋਨਾ ਹੈ
ਕਿੰਦੇ ਕੋਲ ਸੋਨਾ ਲਵੀਦਾ ਪਰਲੇ ਕੋਲ, ਮੁੰਡੇ ਕੋਲ, ਮੁੰਡੇ ਕੋਲ ਰੱਖਿਆ ਨੇ।
ਹਾਂਜੀ, ਤੇ ਆਪਾਂ ਲਿਆਂਦੀ ਹੈ ਪੈਸਟੀ। ਪੈਸਟੀ ਤੇ ਆ ਵੇਖਿਓ।
ਅੱਛਾ
ਜਿਨ ਕਾ ਸੋਨਾ ਲੈ ਲਿਆ।
ਠੀਕ ਹੈ ਨਾ, ਬਸ ਹੁਣ ਤੈਨੂੰ 10 ਰੁਪਈਆ ਮਿਲ ਗਿਆ ਤਾਂ ਉਹ ਛਡਾਣਾ ਸਾਡੀ ਜ਼ਿੰਮੇਦਾਰ ਹੈ, ਉਹ ਛਡਾਵਣ ਨਾ ਛਡਾਵਣ।
ਅੱਛਾ, ਨਹੀਂ ਹੁਣ ਕੀ ਆਖਿਆ? ਤੇਰੀ ਨਾ ਜ਼ਿੰਮੇਦਾਰੀ ਹੈ, ਤੇਰੀ ਕੋਈ ਜ਼ਿੰਮੇਦਾਰੀ ਨਹੀਂ ਹੈ, ਅਗਲਿਆਂ ਦੀ ਜ਼ਿੰਮੇਦਾਰੀ ਹੈ ਨਾ ਚਮਨ, ਇਹ ਆਂਦੀ
ਤੇ ਆ ਵੇਖ, ਸੁਮਨ ਐ ਖਾ ਰਹੀ ਹੈ, ਸੁਮਨ ਆ ਖਾਈ ਜਾਂਦੀ ਹੈ, ਮੈਂ ਖਾਈ ਜਾਂਦੀ ਹਾਂ।
ਉਸ ਕਿਆ ਹੈ?
ਸਾਡੀ ਜ਼ਿੰਮੇਦਾਰੀ।
ਨਹੀਂ,
ਆ ਸਾਡੀ ਜ਼ਿੰਮੇਦਾਰ ਦੇ ਮਤਲਬ ਅਸੀਂ ਆਦੀ ਜ਼ਿੰਮੇਦਾਰ ਤੇ ਰੱਖ ਕੇ ਆਏ, ਸਾਨੂੰ ਦੇਣਗੇ ਤਾਂ ਅਸੀਂ ਛਡਾ ਕੇ ਲਿਆਵਾਂਗੇ ਨਾ।
ਸੈਣ ਮੇਰੇ ਹੋਏ ਨੇ, ਮੈਨੂੰ ਕਹਿੰਦੇ ਜਦੋਂ ਆਣਗੇ ਤੂੰ ਨਾਲ ਆਣੀ।
ਸਹਿਣ ਸੁਮਨ ਦੇ ਹੋਏ ਨੇ।
868। ਹਾਂ,
ਹਾਂ,
ਆ ਜਾ ਬਈ, ਫੇਸਬੁੱਕ ਵਾਲੇ ਪੇਸਟੀ ਖਾ ਲਈ।
ਹੋਵੇ ਨਾ 700 ਰੱਖਣਾ ਵਿੱਚ
ਕੇਕ ਸਵਾਦ ਬਹੁਤ ਲੱਗਦਾ।
ਬਿਲਕੁਲ ਹੈ 500 ਰੁਪਏ।
ਲੋਕ ਤਿੰਨੇ ਜੀ ਕਿਵੇਂ ਬੈਠੇ ਖਾਣ ਜਿਵੇਂ ਕਦੇ ਵੇਖੀ ਨਹੀਂ ਹੁੰਦੀ।
ਦਿੰਦੀ ਮੈਂ ਲਾਸਟ ਆਏਗਾ 2 22 25 90, 22 25 91, 22 25 92, 22 25 93, 22
ਗਏ ਤਾਂ ਅਸੀਂ ਕੋਈ ਕੰਮ ਸੀ, ਕੰਮ ਨਹੀਂ ਬਣਿਆ। ਹਾਂ, ਉਹ ਕੰਮ ਨਹੀਂ ਬਣਿਆ, ਠੀਕ ਹੈ। ਤੇ ਅਸੀਂ ਆਖਿਆ ਚਲੋ ਪੈਸਟੀ ਲੈ ਕੇ ਘਰੇ ਤੇ ਚੱਲੀਏ, ਖਾਵਾਂਗੇ।
95। ਆ ਸਿਮਣ, ਇੱਕ ਕਾਪੀ ਤੇ ਨੰਬਰ ਆਇਆ ਵੇ ਇਹਨਾਂ ਦਾ, ਇੱਕ ਕਾਪੀ ਤੇ ਆਵੇ।
ਮੰਮੀ ਵਾਲੀ ਸਵਾਦ ਨਹੀਂ, ਸਾਡੇ ਸਵਾਦ ਹੈ।
ਵੇਖੋ ਕਿਵੇਂ ਕਦੇ ਖਾਧੀ ਨਹੀਂ।
ਯਾਰ ਕੋਈ ਫੜੀ ਲੈਂਦੇ ਮੇਰੇ ਤੇ ਯਾਰ, ਕੱਟ ਲੈਂਦੇ ਨੇ ਵਿੱਚੋਂ ਮੈਂ।
ਅੱਜ ਜੀ ਅੱਜ ਵਲੋਗ ਸਟਾਰਟ ਕਰ ਰਹੇ ਹਾਂ ਮਿੱਤਰੋ, ਹਨਾ? ਸਬਜ਼ੀ ਕੀ ਅੱਜ ਬਣਾ ਰਹੇ ਹੋ?
ਮੇਥਰਾ।
ਮੇਥਰਾ
ਆਪਾਂ ਆਖਿਆ ਵੀ ਜਾਂਦੇ ਜਾਂਦੇ ਬਾਹਰ ਨਾ ਬਾਸ ਲਾਸਟ ਵਾਰੇ।
ਮੰਮੀ, ਮੇਰੀ ਗੱਲ ਸੁਣ, ਅੱਗ ਤਾਂ ਮਚਾ ਲੈ।
ਓਏ, ਅੱਜ ਆ ਬਣਾ ਰਿਹਾ ਹੈ।
ਹਾਂ, ਮੈਂ ਜਾਊਂ ਚੁੱਲ੍ਹੇ ਮਣੇ। ਇਹ ਲਾਡੀ ਦਾ ਫੇਵਰੇਟ ਹੈ ਮੇਥਰਾ।
ਸਬਜ਼ੀ ਬਣਾ ਲਈ ਨਾ।
ਠੀਕ ਹੈ, ਤੇ ਮੈਨੂੰ ਗੁਰਦੁਆਰੇ ਨਹੀਂ ਲੈ ਜਾਂਦੀ।
ਆਲੂ ਲੂਲੂ ਆਲੂ।
ਆਹ ਪਿਆ ਆਲੂ ਕਿੰਨੇ ਲਿਆਏ ਆ ਤੇ ਡੈਡੀ ਤੇ ਲਾਡੀ ਅਜੇ ਨਹਾਤਾ ਹੀ ਨਹੀਂ ਹੈਗਾ।
ਮਿੱਤਰੋ, ਕ੍ਰਿਕਟ ਖੇਡ ਕੇ ਆਏ ਸੀ, ਆ ਦੇਖੋ ਪੈਰ।
ਕੱਲ ਨੂੰ ਬ੍ਰੈਡ ਬਣਾਵਾਂਗੇ।
ਠੀਕ ਹੈ।
ਬ੍ਰੈਡ ਨਾ ਬ੍ਰੈਡ ਬਣਾਵਾਂਗੇ, ਹੋਰ ਨਾ ਕੁਛ। ਇਹ ਤਾਂ ਐਵੇਂ ਬ੍ਰੈਡ ਬਣਾਵਾਂਗੇ ਬਣਾਵਾਂਗੇ।
ਸੁਮਨ ਨੇ ਬੁਲਾਣਾ ਵਲੋਗ, ਠੀਕ ਹੈ।
ਆਲੂ ਤਾਂ ਕੱਢ ਦੋ ਮੇਰੇ ਵਿੱਚ ਲੈ।
ਤੇ ਆਪਾਂ ਲਾਡੀ ਨਾਲ ਪ੍ਰੈਂਕ ਕਰ ਰਹੇ ਹੈਗੇ ਤੇ ਆ ਪਹਿਲਾਂ ਜੂਸ ਪੀ ਲਈਏ, ਫਿਰ ਪ੍ਰੈਂਕ ਕਰ। ਤੇ ਮੈਨੂੰ ਵੀ ਦੇ ਦੇ ਥੋੜਾ ਜਿਹਾ, ਮੈਂ ਵੀ ਪੀ ਲਵਾਂ।
ਦੋ ਹੋ ਗਏ ਨਹੀਂ?
ਤੇ ਮੈਨੂੰ ਥੋੜਾ ਜਿਹਾ ਪੀ ਲੈਣ ਦੇ। ਤੂੰ ਪਾ ਕੇ ਰੱਖ ਦੇ ਫਿਰ, ਜਲਦੀ ਦੇ ਦੇ। ਇੰਨਾ ਤਾਂ ਫਿਰ ਆ ਜਾਵੇ, ਇਹਦੇ ਵਿੱਚ ਪਾ ਦੇ, ਇਹਦੇ ਚ ਪਾ।
ਨਹੀਂ, ਨਹਾਵਣ ਜਾਵੇਗਾ ਨਾ, ਉਦੋਂ ਕਰਾਂਗੇ।
ਹਾਂ, ਉਹ ਅੱਧੇ ਚ ਪਾਵਾਂਗੇ, ਪੂਰਾ ਤਾਂ ਖਰਾਬ ਹੋ ਜਾਊਗਾ।
ਅੱਧੇ ਜੀ ਪਾਵਾਂਗੇ, ਆਪਸ ਚ ਖਰਾਬ ਹੁੰਦਾ।
ਹਾਂ, ਆ ਮੈਂ ਪੀ ਲਵਾਂ।
ਪੀ ਲਓ, ਸਾਰਾ ਪੀ ਲੈ।
ਬਾਹਰ ਬੰਨੀ।
ਬੜਾ ਦਿੱਤਾ ਈ, ਘੁੱਟ ਕੁ ਦਿੱਤਾ, ਮਾਰੇ ਨਾ ਕਿ ਨਾਸਾਂ ਤੇ।
ਸਾਰਾ ਪੀ ਕੋ ਕਰਾਉਣਾ ਘੱਟ ਕੇ ਦਿੱਤਾ।